ਆ ਰਹੀ ਸੀ, ਉਹਨੇ ਬੱਸ ਵਿੱਚ ਲੱਗੀ ਟਰੱਕ ਦੇ। ਇਹ ਵੱਡਾ ਹਾਦਸਾ ਤਾਂ ਹੀ ਹੋਇਆ ਜੀ ਇਹਦੇ।
ਤੇ ਕੀ ਪਹਿਲਾਂ ਮੋਟਰਸਾਈਕਲ
ਸਰ ਉਹ ਮੋਟਰਸਾਈਕਲ ਤੁਹਾਡੇ ਸਰ ਪਿੱਛੇ ਖੜਾ ਮੋਟਰਸਾਈਕਲ, ਉਹ ਰੋਡਵੇਜ ਵਿੱਚ ਬੱਸ ਰੋਡਵੇਜ ਖੜੀ ਸੀ, ਬੱਸ ਰੋਡਵੇਜ ਉਹ 'ਚ ਮੋਟਰਸਾਈਕਲ ਆ ਕੇ ਲੱਗਿਆ। ਉਹਦੇ ਫਿਰ ਟਰ- ਪਿੱਛੇ ਟਰੱਕ ਲੱਗਿਆ ਆ ਕੇ। ਟਰੱਕ ਰੋਡਵੇਜ ਨਾਲ ਟਰੱਕ ਆਇਆ ਨੀ, ਟਰੱਕ ਵੈਸੇ ਰੁਕ ਗਿਆ ਆ ਕੇ, ਵੀ ਸ਼ਾਇਦ ਕੋਈ ਹਾਦਸਾ ਅੱਗੇ ਨਾ ਹੋ ਗਿਆ ਹੋਵੇ, ਉਹਦੇ ਕਰਕੇ ਹੋਇਆ ਜੀ ਇਹ। ਪਿੱਛੇ ਬੱਸ ਆ ਰਹੀ ਸੀਗੀ, ਪਿੱਛੇ ਉਹ ਕਾਰ ਆ ਰਹੀ ਸੀ, ਕਾਰ ਵਾਲੇ ਟਰੱਕ ਨੇ ਫੇਟ ਮਾਰੀ, ਉਹ ਟਰੱਕ ਕਾਰ 'ਚ ਲੱਗੀ ਆ ਕੇ, ਤਾਂ ਹੋਈ ਆ।
ਤੇ ਟਰੱਕ ਤੇ ਕਿੰਨੀਆਂ ਕਿੰਨੀਆਂ ਗੱਡੀਆਂ ਲੱਗੀਆਂ ਨੇ ਆਪਸ 'ਚ?
ਸਰ ਘੱਟੋ ਘੱਟ ਚਾਰ ਪੰਜ ਗੱਡੀਆਂ ਲੱਗੀਆਂ ਜੀ।
ਤੇ ਸੱਟਾਂ ਵਗੈਰਾ
ਸੱਟਾਂ ਸਰ ਕਾਫੀ ਗੰਭੀਰ ਆ, ਬੱਸਾਂ ਤਾਂ ਗੰਭੀਰ ਜ਼ਿਆਦੇ ਆ ਜੀ। ਇੱਕ ਪੁਲਿਸ ਮੁਲਾਜ਼ਮ ਵਿਚਾਰਾ ਫੱਟੜਾ ਵਿੱਚ।
ਤੇ ਤੁਹਾਨੂੰ ਕੀ ਲੱਗਦਾ ਵਜ੍ਹਾ ਕੀ ਰਹੀ ਹੈ ਹਾਦਸੇ?
ਸਰ ਇਹ ਧੁੰਦ ਦਾ ਕਾਰਨ ਆ ਜੀ, ਉਹ ਵਜ੍ਹਾ ਦਾ ਕੋਈ ਹੋਰ ਕੋਈ ਨਹੀਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਤੇ ਕਿੱਦਾਂ ਵਾਪਰਿਆ ਜਿਹੜਾ ਹਾਦਸਾ ਵਾਪਰਿਆ?
ਆਹ ਗੱਡੀ ਦਾ ਐਕਸੀਡੈਂਟ ਹੋਇਆ ਸੀ ਬੱਸ ਦਾ। ਅਸੀਂ ਆ ਕੇ ਪਿੱਛੇ ਰੁਕਣਾ ਹੀ ਪੈਣਾ ਸੀਗਾ ਸਾਨੂੰ। ਅਸੀਂ ਮਾੜਾ ਜਿਹਾ ਰੁਕੇ, ਉਹ ਪਿੱਛੋਂ ਟਰੱਕ ਆ ਗਿਆ, ਉਹਨੇ ਨਾਲ ਦੀ ਨਾਲ ਮਾ- ਮਾਰਿਆ, ਧੱਕ ਮਾਰ ਕੇ ਹੇਠਾਂ ਬਾੜ ਦੇਣੀ ਸੀ। ਉਹ ਤਾਂ ਬਸ ਇੰਨਾ ਹੀ ਫਰਕ ਰਹਿ ਗਿਆ, ਦੇਖ ਲਿਆ ਤੁਸੀਂ। ਬਸ ਬਚਾਅ ਹੋ ਗਿਆ। ਬੇਟੀ ਦਾ ਵਿਆਹ ਸੀ ਸਾਡੀ ਦਾ, ਤਿਆਰ ਕਰਾਉਣ ਵਾਸਤੇ ਲੈ ਕੇ ਆਏ
ਅੱਛਾ ਜੀ। ਤੇ ਕਿੱਥੋਂ ਆਏ ਕਿੱਥੋਂ ਸੀ?
ਭਾਦਲੇ ਪਿੰਡ ਤੋਂ।
ਤੇ ਕਿੰਨੇ ਜਣੇ ਸੀ ਗੱਡੀ 'ਚ?
ਤਿੰਨ ਜਣੇ ਸੀ, ਬੇਟੀ ਦਾ ਵਿਆਹ, ਮੇਰੇ ਘਰ ਦੇ ਸੀਗੇ ਨਾਲ।
ਤੇ ਬਚਾਏ ਸੱਟ ਫੇਟ?
ਬਚਾਅ ਹੋ ਗਿਆ ਸੱਟ ਤੋਂ, ਗੱਡੀ ਫੁੱਟ ਗਈ।
ਕਾਰਨ ਕੀ ਰਿਹਾ ਹਾਦਸੇ ਦਾ?
ਧੁੰਦ ਦਾ ਮੇਨ ਕਾਰਨ, ਮੂਹਰੇ ਜਾਮ ਸੀਗਾ, ਅਸੀਂ ਤਾਂ ਰੁਕਣਾ ਹੀ ਸੀਗਾ, ਉਹਨੇ ਪਿੱਛੋਂ ਆ ਕੇ ਮਤਲਬ ਮੌਕਾ ਮਿਲਿਆ ਨਹੀਂ ਨਿਕਲਣ ਦਾ, ਜਾਨੂੰ ਬਚਾ ਕੇ ਲੱਗ।
ਤੁਹਾਡੀ ਗੱਡੀ ਵਾਲੇ ਸਾਰੇ ਠੀਕ ਨੇ?
ਹਾਂ ਬ ਠੀਕ ਹੈ, ਇਸ ਤਾਂ ਠੀਕ ਹੈ, ਸੱਟ ਤੋਂ ਬਚਾਅ ਹੋ ਗਿਆ। ਹਾਂ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਕਿੱਥੋਂ ਆ ਰਹੇ ਸੀ ਤੁਸੀਂ?
ਭਾਦਲੇ ਤੋਂ ਆਏ ਆ ਵੀਰੇ।
ਤੇ ਕਿੱਦਾਂ ਹੋਇਆ ਹਾਦਸਾ ਇਹ?
ਇਹ ਬ- ਟਰੱਕ ਵਾਲੇ ਨੇ ਮਾਰੀ ਹੈ ਪਿੱਛੋਂ ਲਿਆ ਕੇ।
ਤੇ ਤੁਸੀਂ ਕਿੱਥੋਂ ਆ ਰਹੇ ਸੀ ਇਹ ਕਿੱਥੋਂ?
ਅਸੀਂ ਭਾਦਲੇ ਤੋਂ ਹੀ ਆ ਰਹੇ ਸੀਗੇ, ਕੁੜੀ ਨੂੰ ਵਿਆਹ ਲਈ ਨੂੰ ਤਿਆਰ ਕਰਾਉਣ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਵਾਪਰਿਆ, ਕਿੱਦਾਂ ਹਾਦਸਾ ਇਹ?
ਅਸੀਂ ਤਾਂ ਆਰਾਮ ਕੇ ਲਾ ਰਹੇ ਸੀਗੇ, ਪਿੱਛੋਂ ਲਿਆ ਕੇ ਮਾਰੀ ਉਹਨੇ ਗੱਡੀ ਵਾਲੇ ਨੇ।
ਤੇ ਕੀ ਧੁੰਦ ਕਰਕੇ ਹੋਇਆ ਇਹ ਕਿੱਦਾਂ?
ਪਤਾ ਨਹੀਂ ਹੁਣ ਵੀਰੇ, ਸਾਨੂੰ ਤਾਂ ਕੁਝ ਨਹੀਂ ਪਤਾ। ਅਸੀਂ ਤਾਂ ਆਰਾਮ, ਗੱਡੀ ਸਾਡੀ ਹੌਲੀ ਸੀਗੀ ਬਿਲਕੁਲ।
ਕਿੰਨੇ ਜਾਣੇ ਸੀਗੇ?
ਕਿੰਨੇ ਕੁ ਜਣੇ ਸੀਗੇ?
ਤਿੰਨ ਜਣੇ ਸੀਗੇ।
ਤੇ ਕੋਈ ਸੱਟ ਫੇਟ?
ਸੱਟ ਸੁੱਟ ਕੋਈ ਨਹੀਂ ਲੱਗੀ ਹੈਗੀ ਵੀਰੇ।
ਬਚਾਏ?
ਹਾਂਜੀ।
ਕਿਆ ਨਾਮ ਹੈ ਤੁਹਾਡਾ?
ਸੰਦੀਪ ਸਿੰਘ।
ਤੇ ਕਿਵੇਂ ਵਾਪਰਿਆ ਹਾਦਸਾ, ਕੀ ਹੈ?
ਤੇ ਮੈਂ ਕਹਿੰਦਾ ਜੀ ਉੱਧਰੋਂ ਆ ਰਿਹਾ ਸੀਗਾ ਮੋਟਰਸਾਈਕਲ ਤੇ, ਆਵਾਜ਼ ਹੀ ਆਈ ਹੈ ਜ਼ੋਰ ਨਾਲ, ਦੋ ਕਾਰਾਂ ਲੱਗੀਆਂ ਨੇ, ਪਹਿਲਾਂ ਬੱਸ, ਫਿਰ ਮਗਰ ਕਾਰ, ਇੱਕ ਮਗਰ ਹੋਰ ਲੱਗੇ ਬਾਈਕ ਇਹਦੇ। ਮੈਂ ਭੱਜ ਗਿਆ, ਸੜਕ ਪਾਰ ਕਰਦੇ ਆਇਆ, ਕੱਢਿਆ ਤਾਂ ਦੋ ਤਿੰਨ ਜਣਿਆਂ ਨੂੰ ਹੋਰ ਆ ਗਏ ਬੰਦੇ ਸੀ, ਵਿੱਚੋਂ ਬੰਦਾ ਕੱਢਿਆ ਬਹੁਤ ਮੁਸ਼ਕਿਲ ਨਾਲ ਕੱਢਤਾ, ਲੇਕਿਨ ਥੋੜ੍ਹਾ ਜਿਹਾ ਇੰਜਣ ਹੋਇਆ ਹੋਇਆ ਜ਼ਖਮੀ।
ਕਿੰਨੇ ਕੁ ਜਣੇ ਨੂੰ ਸੱਟਾਂ ਲੱਗੀਆਂ?
ਹਾਲ ਦੀ ਤਾਂ ਘੜੀ ਇੱਕ ਹੀ ਆਈ।
ਤੇ ਕਿੰਨੀਆਂ ਗੱਡੀਆਂ ਵੱਜੀਆਂ ਨੇ?
ਗੱਡੀਆਂ ਤਿੰਨ ਚਾਰ ਲੱਗੀਆਂ ਨੇ।
ਕਾਰਨ ਕੀ ਲੱਗਦਾ ਤੁਹਾਨੂੰ ਹਾਦਸੇ ਦਾ?
ਕਾਰਨ ਤਾਂ ਧੁੰਦ ਦਾ ਹੀ ਹੈ, ਧੁੰਦ ਹੀ ਜ਼ਿਆਦਾ ਪਈ ਹੋਈ ਹੈ।
ਮੌਕੇ ਤੇ ਪਹੁੰਚ ਗਏ?
ਹਾਂਜੀ, ਪੁਲਿਸ ਵਾਲੇ ਪਹੁੰਚ ਗਏ ਸੀਗੇ।
राजू।
तो अ, कैसे हुआ हादसा ये?
ये अब हम तो सोए हुए थे जी, हमें नहीं।
अच्छा, कहाँ से कहाँ जा रहे थे?
गोंडा।
ये कहाँ पर है गोंडा?
गोंडा यूपी में है सर।
अच्छा, जलंधर जा रहे थे?
नहीं।
हाँ।
लुधियाना।
लुधियाना जा रहे थे। तो एक ही परिवार है या अलग अलग है सारे?
नहीं नहीं, तो परिवार अपने हैं सब, सब अलग अलग हैं।
अच्छा, कि, कितने बंदे सवार थे बस में?
अब ये पता नहीं है, ये तो पूछो।
नाम है आपका?
हमारा नाम है तेज नारायण दीक्षित।
अच्छा, तो कैसे हुआ हादसा, बता सकते हो?
ये आगे एक ट्रक जा रहा था, वो उसने ब्रेक मार दिया और ये पीछे से लग गई।
हम्म। अच्छा, कितने बंदे बंदे सवार होंगे बस में लगभग?
इस इसमें सवार होंगे साठ पैंठ बंदे होंगे, पचास पचास साठ बंदे होंगे।
पचास साठ बंदे होंगे। बच्चे भी हैं?
हाँ, बच्चे भी हैं।
अच्छा, औरतें भी हैं?
औरतें भी हैं।
अच्छा, ठीक है सभी?
हाँ, सब ठीक है, दो तीन लोग ज़्यादा चोट लग गई और ठीक है सर।
उनको हॉस्पिटल लेके गए?
हाँ, हॉस्पिटल गए।
हाँ। क्या नाम है?
पुष्पा।
अच्छा, कहाँ से कहाँ जा रहे थे?
लुधियाना जा रही हूँ।
कहाँ से आ रहे थे?
आर नगर से लुधियाना आ रही थी।
अच्छा, कोई शादी का प्रोग्राम था या वैसे ही जा रहे थे?
नहीं, हम लुधियाना आ रहे थे।
तो कैसे हुआ हादसा, कुछ पता है?
अभी हम नहीं जानते, हम बीच में बैठे थे, इसको हमें नहीं पता।
अच्छा, चोट लगी है आपको भी?
जी।
ठीक है सभी सारे?
ਅੱਜ ਸਵੇਰ ਧੁੰਦ ਦੇ ਹੋਣ ਦੇ ਕਾਰਨ ਤੇ ਆਪਣੇ ਅ, ਰੋਡ ਦੇ ਉੱਪਰ, ਹਾਈਵੇ ਰੋਡ ਦੇ ਉੱਪਰ ਅ, ਤਿੰਨ ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਹੈਗਾ ਤੇ ਜਿਨ੍ਹਾਂ ਚੋਂ ਤਿੰਨ ਕੁ ਬੰਦਿਆਂ ਦੇ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਹੈਗਾ ਤੇ ਜਿਹੜੇ ਗੱਡੀਆਂ ਨੂੰ ਸਾਈਡ ਤੇ ਕਰਾ ਕੇ ਜਿਹੜੀ ਟ੍ਰੈਫਿਕ ਹੈਗੀ ਉਹ ਹੁਣ ਚੱਲ ਰਹੀ ਹੈ ਤੇ ਹੁਣ ਅ, ਜਿਹੜਾ ਧੁੰਦ ਦੇ ਜ਼ਿਆਦਾ ਹੋਣ ਕਰਕੇ ਇਹ ਹਾਦਸਾ ਹੋਇਆ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹ ਜੀ?
ਆਮ ਪਬਲਿਕ ਨੂੰ ਅਸੀਂ ਸਰ ਡਿਵਾਈਸ਼ਨਾਂ ਲਾਈਆਂ ਹੋਈਆਂ ਨੇ ਤੇ ਉਹ ਆਪਣੇ ਜਿਹੜੇ ਸਾਡੇ ਟ੍ਰੈਫਿਕ ਦੇ ਹੈਗੇ ਆ, ਉਹ ਸੁਚੇਤ ਕਰੂਗੇ ਵੀ ਸਾਰੇ ਜਿਹੜੇ ਟ੍ਰੈਫਿਕ ਹੈਗੀ ਆ ਉਹ ਚਾਲੂ ਰੱਖਾਂਗੇ, ਮਤਲਬ ਕਿ ਜਲਦੀ ਜਲਦੀ ਜਿੱਥੇ ਜਿੱਥੇ ਵੀ ਜਿਹਨੇ ਜਿਹਨੇ ਪਹੁੰਚਣਾ ਆਪਣੇ ਸਮੇਂ ਸਿਰ ਟਾਈਮ ਨਾਲ ਪਹੁੰਚ ਜਾਣਗੇ।
ਕੋਈ ਇੰਜਰਡ ਦਾ ਪਤਾ ਲੱਗਿਆ, ਕਿੰਨੇ ਕੁ ਬੰਦੇ ਇੰਜਰਡ?
ਤਿੰਨ ਬੰਦੇ ਇੰਜਰਡ ਹੋਏ ਨੇ, ਉਹ ਸਿਵਲ ਹਸਪਤਾਲ ਆਪਣੇ ਦਾਖਲ ਕਰਾਤੇ ਸਰ। Thank you.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
बच्चे कितने का होंगे बस में? कितने बच्चे कितने सवार होंगे लगभग?
ਆ ਰਹੀ ਰੋਡਵੇਜ ਦੀ ਬੱਸ ਖੜੀ ਸੀ ਉਰੇ ਪੀਆਰਟੀਸੀ।
ਅੱਛਾ।
ਉਹਦੇ 'ਚ ਮੋਟਰਸਾਈਕਲ ਲੱਗਿਆ ਉੱਤੇ ਮੋਰੀ ਖੜੀ ਮੌਕੇ ਦੀ ਜ਼ਿਆਦਾ ਮੈਂ ਇੱਧਰੋਂ ਆ ਰਹੀ ਸੀ।
ਇਹ ਬਸ।